ਇੱਕ ਮਾਰਚ ਦੋ ਹਜ਼ਾਰ ਪੱਚੀ ਨੂੰ ਸਿਵਲ ਹਸਪਤਾਲ ਕਪੂਰਥਲਾ ਵਿੱਚੋਂ ਪ੍ਰਵਾਸੀ ਮਜ਼ਦੂਰਾਂ ਦਾ ਬੱਚਾ ਨਕਲੀ ਨਰਸ ਬਣ ਕੇ ਧੋਖੇ ਦੇ ਨਾਲ ਟੈਸਟ ਕਰਾਉਣ ਦੇ ਬਹਾਨੇ ਬੱਚਾ ਲੈ ਕੇ ਰਫੂ ਚੱਕਰ ਹੋ ਗਈ ਸੀ। ਇਸ ਸਬੰਧ ਵਿੱਚ ਅੱਜ ਭਾਜਪਾ ਦੇ ਮੁੱਖ ਬੁਲਾਰੇ ਮਹਿੰਦਰ ਸਿੰਘ ਬਲੇਰ, ਬਲਵਿੰਦਰ ਸਿੰਘ ਰਾਈਆਲ ਤੇ ਨਿਰਮਲ ਸਿੰਘ ਵਾਈਸ ਪ੍ਰਧਾਨ ਭਾਜਪਾ ਨੇ ਮਾਨਯੋਗ ਡਿਪਟੀ ਕਮਿਸ਼ਨਰ ਕਪੂਰਥਲਾ ਨੂੰ ਇੱਕ ਮੰਗ ਪੱਤਰ ਦਿੱਤਾ ਅਤੇ ਬੱਚਾ ਲੱਭਣ ਵਾਸਤੇ ਅਪੀਲ ਕੀਤੀ। ਮਾਨਯੋਗ ਡਿਪਟੀ ਕਮਿਸ਼ਨਰ ਕਪੂਰਥਲਾ ਦੇ ਧਿਆਨ ਵਿੱਚ ਲਿਆਂਦੀ ਇਹ ਸਾਰੀ ਘਟਨਾ ਤੋਂ ਮਗਰੋਂ ਡੀਸੀ ਸਾਹਿਬ ਨੇ
ਹਾਂਜੀ ਸਰ, ਇਹ ਕੀ ਮੈਟਰ ਹੈਗਾ ਅ, ਜਿਸ ਬਾਬਤ ਤੁਸੀਂ ਡੀਸੀ ਸਾਹਿਬ ਨੂੰ ਮਿਲੇ?
ਸਭ ਤੋਂ ਪਹਿਲੇ ਜੈ ਭੀਮ, ਜੈ ਭਾਰਤ।
ਵਿਸ਼ਵਾਸ ਦਿਵਾਇਆ ਕਿ ਥੋੜ੍ਹੇ ਦਿਨਾਂ ਦੇ ਵਿੱਚ ਹੀ ਇਸ ਬੱਚੇ ਦੀ ਜਿਹੜੀ ਆ ਭਾਲ ਕੀਤੀ ਜਾਊਗੀ ਔਰ ਪ੍ਰਵਾਸੀ ਮਜ਼ਦੂਰਾਂ ਦਾ ਬੱਚਾ ਜਿਹੜਾ ਲੱਭ ਲਿਆ ਜਾਏਗਾ।
ਅੱਜ ਅਸੀਂ ਡੀਸੀ ਸਾਹਿਬ ਦੇ ਕੋਲ ਆਏ ਹਾਂ। ਸਰਦਾਰ ਨਿਰਮਲ ਸਿੰਘ ਜੀ ਨਾਹਰ, vice president Punjab B J P, Sardar Balwinder Singh ji vice president Kapurthala, Amarjit Singh ji ਔਰ ਆ ਖੀਰਾਂ ਵਾਲੀ ਤੋਂ ਪੰਚਾਇਤ ਮੈਂਬਰ ਤੁਸੀਂ ਭਾਜੀ ਸੂਰਤ ਸਿੰਘ, ਸੂਰਤ ਸਿੰਘ, ਜਿਨ੍ਹਾਂ ਦੇ ਕੋਲ ਇਹ ਪ੍ਰਵਾਸੀ ਲੋਕ ਰਹਿ ਰਹੇ ਆ, ਤੀਹ ਲੰਬ ਤੀਹ ਪੈਂਤੀ ਸਾਲ ਤੋਂ ਰਹਿ ਰਹੇ ਆ, ਉੱਥੇ ਬੱਚੇ ਪੈਦਾ ਹੋਏ, ਉੱਥੇ ਸਭ ਕੁਝ ਪ੍ਰਵਾਸੀਆਂ ਦੇ ਹੋਇਆ।
ਕਪੂਰਥਲਾ ਤੋਂ ਜੀ ਸਟਾਰ news Punjabi ਦੀ ਵਿਸ਼ੇਸ਼ report.
ਇੱਕ ਬੱਚਾ ਬਾਰਾਂ ਘੰਟਿਆਂ ਦਾ ਪਹਿਲੀ ਤਰੀਕ ਨੂੰ ਜਾਅਲੀ ਨਰਸ ਬਣ ਕੇ ਵਾਰਡ ਦੇ ਵਿੱਚੋਂ ਬੱਚਾ ਲੈ ਗਈ। ਮੈਂ ਹੈਰਾਨ ਆ ਵੀ ਇਹ ਲੋਕ ਹਸਪੀਟਲ ਦੇ ਜਿਹੜੇ ਸਿੰਮੀ ਡਾਕਟਰ ਆ, ਉਹਦਾ ਨਾਮ ਦੂਜੇ ਦਾ
ਇਹ ਕਿਹੜੇ ਹਸਪੀਟਲ ਦੀ ਘਟਨਾ ਹੈਗੀ ਹੈ ਜੀ ਇਹ?
ਕਪੂਰਥਲਾ ਸਿਵਲ ਸਰਜਨ, ਉਹਦੀ ਜ਼ਿੰਮੇਵਾਰੀ ਬਣਦੀ ਆ ਵੀ ਵਾਰਡ ਦੇ ਵਿੱਚ ਉੱਪਰ ਪ੍ਰਾਈਵੇਟ ਬੰਦਾ ਉਹ ਲੰਘਣਾ ਨਹੀਂ ਚਾਹੀਦਾ। ਖੂਸਰੇ ਲੰਘੀ ਜਾਂਦੇ ਯਾਰ, ਨੱਚੀ ਜਾਂਦੇ ਵਾਰਡਾਂ 'ਚ, ਤਾਂ ਫਿਰ ਬੱਚੇ ਤਾਂ ਚੁੱਕ ਹੋਣਗੇ ਹੀ ਨਾ।
ਸਰ, ਇਹ ਕਿਹੜੇ ਹਸਪੀਟਲ ਦੀ ਘਟਨਾ ਹੈਗੀ?
ਇਹ ਡਿਸਟ੍ਰਿਕਟ ਕਪੂਰਥਲਾ ਜਿਹੜਾ ਸਰਕਾਰੀ ਹਸਪੀਟਲ ਆ, ਉਹਦੇ ਵਿੱਚੋਂ ਪਹਿਲੀ ਤਰੀਕ ਦੀ ਇਹ ਘਟਨਾ ਹੋਈ ਆ ਵੀਰ ਜੀ। ਸਾਡੇ ਕੋਲ ਪੁਲਿਸ ਪ੍ਰਸ਼ਾਸਨ ਨੇ ਟਾਈਮ ਲਿਆ ਸੀਗਾ ਦਸ ਦਿਨ ਦਾ, ਪਰ ਨਿਕੰਮੀ ਪੁਲਿਸ ਅਜੇ ਤੱਕ ਕੋਈ ਕਿਸੇ ਗੱਲ ਪਹੁੰਚੀ ਨਹੀਂ ਤੇ ਅੱਜ ਉੱਨੀ ਤਰੀਕ ਹੋਈ ਆ। ਅਸੀਂ ਇਸੇ ਕਰਕੇ ਹੀ ਪਹਿਲੀ ਪੌੜੀ ਚੜ੍ਹੇ ਆ, ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ। ਇਸ ਤੋਂ ਬਾਅਦ ਅਸੀਂ ਹੁਣ ਐਸਐਸਪੀ ਨੂੰ ਦੇਗਾ, ਫਿਰ ਡੀਜੀਪੀ ਪੰਜਾਬ ਨੂੰ ਮਿਲਾਂਗੇ ਔਰ ਮੁੱਖ ਮੰਤਰੀ ਨੂੰ ਵੀ ਮਿਲਾਂਗੇ। ਸਾਰੇ ਹੀ ਜਿੱਥੇ ਜਾ ਜਾ ਕੇ ਇਹ ਜਿਹੜਾ ਪਰਚਾ ਬਣਦਾ ਆ, ਇਹ ਹਸਪੀਟਲ ਦੇ ਉੱਤੇ ਬਣਦਾ ਆ ਪਰਚਾ। ਦੇਖੋ, ਜਿਹੜੀ ਜਨਾਨੀ ਆਪਣੀ ਗੋਦ ਨੂੰ ਭਰ ਕੇ ਲੈ ਕੇ ਗਈ ਆ ਤੇ ਉਹ ਆਪਣਾ ਬੱਚਾ ਗਵਾ ਕੇ ਖਾਲੀ ਗੋਦ ਲਏ, ਇਹਨਾਂ ਡਾਕਟਰਾਂ ਦਾ ਕਦੀ ਜ਼ਿੰਦਗੀ 'ਚ ਭਲਾ ਨਹੀਂ ਹੋਣਾ।
ਇਸੇ ਮੈਂ ਆਪਣੀ ਗੱਲ ਸਮਾਪਤ ਕਰਦਾ। ਜੈ ਭੀਮ, ਜੈ ਭਾਰਤ। ਸਾਡੇ
ਹੁਣ ਪ੍ਰਸ਼ਾਸਨ।
ਮਿਲਿਆ, ਮੰਗ ਪੱਤਰ ਦਿੱਤਾ। ਸਾਡੀ ਜਿਹੜੀ ਮੇਨ ਡਿਮਾਂਡ ਸੀ ਵੀ ਇੱਕ ਤਾਂ ਜਿਹੜਾ ਇਸ ਬੱਚੇ ਨੂੰ ਜਿਹੜੀ ਲੱਭਣ ਦੀ ਜਿਹੜੀ ਭਾਲ ਆ, ਜਿਹੜੀ ਕਿ ਪੁਲਿਸ ਅਜੇ ਤੱਕ ਅਸਫਲ ਆ ਕੋਈ ਕੰਮ ਕਰਨ 'ਚ, ਉਹ 'ਚ ਤੇਜ਼ੀ ਲਿਆਵੇ ਪੁਲਿਸ। ਨੰਬਰ ਦੋ ਤੇ ਜਿਹੜਾ ਹਸਪੀਟਲ ਐਡਮਿਨਿਸਟ੍ਰੇਸ਼ਨ ਆ, ਉਹਨਾਂ ਦੀ ਜਵਾਬਦੇਹੀ ਤੈਅ ਕੀਤੀ ਜਾਵੇ, ਬਕਾਇਦਾ ਬਾਈ ਨੇਮ ਉਹਨਾਂ ਤੇ ਪਰਚੇ ਦਰਜ ਕੀਤੇ ਜਾਣ, ਤਾਂ ਕਿ ਗਾਂਹ ਤੋਂ ਜਿਹੜੇ ਉੱਥੇ ਕੁਤਾਹੀਆਂ ਹੋਈਆਂ, ਜਿਹਦੇ ਕਾਰਨ ਇੱਕ ਬੱਚਾ ਨਵਜਾਤ ਪੱਪਾ ਜਿਹੜਾ ਨਵ ਜੰਮਿਆ ਬੱਚਾ ਜਿਹੜਾ ਕੋਈ ਚੱਕ ਕੇ ਲੈ ਗਿਆ, ਉਹ ਦੁਬਾਰਾ ਨਾ ਹੋਵੇ। ਜਿਹੜਾ ਐਡਮਿਨਿਸਟ੍ਰੇਸ਼ਨ ਹੈ ਉੱਥੋਂ ਦਾ, ਉਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ, ਬਾਈ ਨੇਮ ਪਰਚਾ ਦਰਜ ਹੋਣਾ ਚਾਹੀਦਾ। ਇਹ ਅਸੀਂ ਡੀ ਸਾਹਿਬ ਨੂੰ ਮੰਗ ਕੀਤੀ ਆ ਔਰ ਨਾਲ ਦੀ ਨਾਲ ਉਹਨਾਂ ਨੂੰ ਇਹ ਵੀ ਕਿਹਾ ਵੀ ਜੇ ਇਹਦੇ ਤੇ ਕੋਈ ਕਾਰਵਾਈ ਨਹੀਂ ਹੁੰਦੀ ਤੇ ਫਿਰ ਇਹ ਜਿਹੜਾ ਸੰਘਰਸ਼ ਆ ਅਸੀਂ ਤੇਜ਼ ਕਰਾਂਗੇ, ਸਭ ਸੰਸਥਾਵਾਂ ਨੂੰ ਨਾਲ ਅਸੀਂ ਜੋੜਾਂਗੇ ਆਪਣੇ, ਤਾਂ ਕਿ ਇਹ ਜਿਹੜਾ ਸ਼ਹਿਰ ਦਾ ਮਸਲਾ, ਇਹ ਕਪੂਰਥਲਾ ਸ਼ਹਿਰ ਨਿਵਾਸੀਆਂ ਦਾ ਮਸਲਾ।
ਕੀ ਵਿਸ਼ਵਾਸ ਦਵਾਇਆ ਡੀ ਸੀ ਸਾਹਿਬ ਨੇ?
ਡੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਮੈਂ ਗੱਲ ਕਰਾਂਗਾ ਔਰ ਜਲਦ ਤੋਂ ਜਲਦ ਇਹ 'ਤੇ ਕਾਰਵਾਈ ਕਰਾਂਗਾ।
ਧੰਨਵਾਦ ਜੀ।
ਜੈ।